ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਤੁਹਾਡੇ ਕੋਲੇ ਵੀ ਕੋਠੀ ਹੈ ਜੀ ਕਿਸੇ ਵੀ ਏਰੀਏ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਏ 'ਚੋਂ, ਪਿੰਡ 'ਚੋਂ, ਸ਼ਹਿਰ 'ਚੋਂ, ਜੇ ਤੁਸੀਂ ਐਡ ਕਰਵਾਉਣੀ ਹੈ, ਵੇਚਣੀ ਹੈ, ਤਾਂ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੁਸੀਂ ਕੀ ਕਰਨਾ, ਬਸ ਇੱਕ ਤਾਂ ਪੂਰੀ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਤੁਸੀਂ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜੋ। ਜਦੋਂ ਤੁਸੀਂ ਕੋਠੀ ਨੂੰ ਪੂਰੀ ਦੇਖੋਗੇ ਤਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਤੇ ਤੁਹਾਨੂੰ ਮੈਂ ਸਾਰੀ ਵੀਡੀਓ ਕੋਠੀ ਦੀ ਦਿਖਾਊਂਗਾ, ਤੁਸੀਂ ਕੱਲੀ ਕੱਲੀ ਚੀਜ਼ ਦੇਖੋਗੇ। ਤੇ ਪਹਿਲਾਂ ਤਾਂ ਤੁਸੀਂ ਆਹ ਡਰਾਇੰਗ ਰੂਮ ਦੇਖ ਲਓ, ਬਾਹਰਲੀ ਸਾਈਡ ਇੱਕ ਡਰਾਇੰਗ ਰੂਮ ਬਣਿਆ ਹੋਇਆ ਤੇ ਸਾਰਾ ਕੰਮ ਕੰਪਲੀਟ ਹੋਇਆਗਾ, ਰੰਗ ਦਾ ਸਾਰਾ ਕੰਮ ਹੋਇਆ, ਉੱਪਰੋਂ ਪੀਓਪੀ ਦਾ ਤੇ ਕੱਪ ਬੋਰਡ ਵਗੈਰਾ ਬਣੇ ਹੋਏ ਨੇ। ਤੇ ਥੋੜਾ ਜਿਹਾ ਆਪਾਂ ਅੱਗੇ ਚੱਲਾਂਗੇ ਤਾਂ ਆਪਾਂ ਨੂੰ ਇਕੱਠੇ ਦੋ ਕਿਚਨ ਦੇਖਣ ਨੂੰ ਮਿਲ ਜਾਣਗੇ। ਪਹਿਲਾਂ ਤਾਂ ਤੁਸੀਂ ਆਹ ਕਿਚਨ ਦੇਖ ਲਓ ਤੇ ਇੱਕ ਬਾਹਰਲੀ ਸਾਈਡ ਆਪਾਂ ਨੂੰ ਕਿਚਨ ਮਿਲ ਜੂਗਾ। ਦੋਵੇਂ ਕਿਚਨ ਕੰਪਲੀਟ ਤਿਆਰ ਕੀਤੇ ਹੋਏ ਨੇ, ਬਾਕਸ ਵਗੈਰਾ ਸਾਰੇ ਬਣੇ ਹੋਏ ਨੇ, ਉੱਪਰ ਨੀਚੇ ਦੇ ਸਾਰੇ ਕੰਪਲੀਟ। ਤੇ ਸਾਰੀ ਕੋਠੀ ਹੈ ਜਿਹੜੀ ਇਹਨਾਂ ਨੇ ਬਹੁਤ ਵਧੀਆ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ ਤੇ ਤੁਹਾਨੂੰ ਸਾਰਾ ਕੁਝ ਮੈਂ ਦਿਖਾਊਂਗਾ ਜੀ ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਕੋਠੀ। ਬਾਕੀ ਵੱਡੀ ਬਹੁਤ ਬਣੀ ਹੋਈ ਹੈ, ਤੁਸੀਂ ਐਸਟੀਮੇਟ ਲਾ ਲਿਆ ਹੋਊਗਾ। ਤੁਹਾਨੂੰ ਥੋੜੀ ਜਿਹੀ ਬਾਹਰਲੀ ਝਲਕ ਵੀ ਮੈਂ ਦਿਖਾਈ ਤੇ ਉੱਪਰੋਂ ਜਿੰਨੀ ਆਪਾਂ ਛੱਤਾਂ ਦੇਖਾਂਗੇ ਸਾਰੀਆਂ ਕੰਪਲੀਟ ਤਿਆਰ ਮਿਲ ਜਾਣਗੀਆਂ, ਸਾਰਾ ਕੁਝ ਵਧੀਆ ਪੀਓਪੀ ਵਗੈਰਾ ਕੀਤੀ ਹੋਈ ਹੈ ਤੇ ਵੱਡੀ ਬਹੁਤ ਹੈ ਜੀ। ਤੁਹਾਨੂੰ ਸਾਰਿਆਂ ਨੂੰ ਜਗ੍ਹਾ ਵੀ ਪਸੰਦ ਆਊਗੀ, ਏਰੀਆ ਵੀ ਪਸੰਦ ਆਊਗਾ। ਬਾਕੀ ਪਹਿਲਾਂ ਥੋੜੀ ਜਿਹੀ ਵੀਡੀਓ ਚੈੱਕ ਕਰ ਲਓ, ਤੁਹਾਨੂੰ ਸਾਰਾ ਕੁਝ ਨਾਲ ਦੀ ਨਾਲ ਮੈਂ ਦੱਸ ਦਿੰਦਾ। ਰੰਗ ਰੋਗਨ ਇਹਨਾਂ ਨੇ ਬਹੁਤ ਵਧੀਆ ਕਰਵਾਇਆ ਹੋਇਆ ਤੇ ਅੰਦਰ ਆਪਾਂ ਜੇ ਗੱਲ ਕਰੀਏ ਤਾਂ ਸਾਰੇ ਕਿਤੇ ਮਾਰਬਲ ਪੱਥਰ ਆਪਾਂ ਨੂੰ ਅੰਦਰ ਲੱਗਿਆ ਹੋਇਆ ਮਿਲ ਜੂਗਾ। ਬਾਕੀ ਬਾਥਰੂਮ ਵਗੈਰਾ ਆਪਾਂ ਨੂੰ ਪੂਰੇ ਕੰਪਲੀਟ ਵਧੀਆ ਮਿਲ ਜਾਣਗੇ, ਕਮਰੇ ਬਹੁਤ ਵਧੀਆ ਬਣੇ ਹੋਏ ਨੇ ਤੇ ਉੱਪਰ ਜਾਣ ਵਾਸਤੇ ਪੌੜੀਆਂ ਵਧੀਆ ਟੋਪ ਦੀਆਂ ਆਪਾਂ ਨੂੰ ਮਿਲ ਜਾਣਗੀਆਂ। ਤੇ ਲੋਬੀ ਏਰੀਆ ਤੁਸੀਂ ਦੇਖ ਰਹੇ ਹੋ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਵਧੀਆ ਮਿਲੂਗਾ ਜੀ। ਤੇ ਹੁਣ ਆਪਾਂ ਉੱਪਰ ਚੱਲਦੇ ਹਾਂ, ਪੌੜੀਆਂ ਦੇਖ ਲਓ, ਵਧੀਆ ਪੌੜੀਆਂ ਨੇ, ਗਰਿੱਲ ਵਗੈਰਾ ਲੱਗੀ ਹੋਈ ਹੈ ਤੇ ਸਿੱਧਾ ਆਪਾਂ ਉੱਪਰ ਪਹੁੰਚ ਗਏ, ਜ਼ਿਆਦਾ ਟਾਈਮ ਆਪਾਂ ਖਰਾਬ ਨਹੀਂ ਕਰਦੇ ਜੀ। ਉੱਪਰਲੀ ਲੋਕੇਸ਼ਨ ਦੇਖ ਲਓ ਤੁਸੀਂ, ਉੱਪਰ ਵੀ ਇਹਨਾਂ ਨੇ ਪੱਥਰ ਲਾਇਆ ਹੋਇਆ ਹੈ। ਬਾਕੀ ਜੋੜੀਆਂ ਜੱਪਾ ਸਾਰਾ ਕੁਝ ਲੱਗਿਆ ਹੋਇਆ, ਸ਼ੀਸ਼ਿਆਂ ਦਾ ਸਾਰਾ ਕੰਮ ਹੋਇਆ, ਜਾਲੀਆਂ ਦਾ ਸਾਰਾ ਕੰਮ ਹੋਇਆ ਤੇ ਵਧੀਆ ਆਪਾਂ ਨੂੰ ਪੂਰੇ ਖੁੱਲੇ ਡੁੱਲੇ ਬੈੱਡਰੂਮ ਮਿਲ ਜਾਣਗੇ। ਉੱਪਰ ਵੀ ਸਾਰਾ ਕੰਮ ਕੰਪਲੀਟ ਹੋਇਆਗਾ, ਰੰਗ ਰੋਗਨ ਤੁਸੀਂ ਦੇਖ ਰਹੇ ਹੋ, ਰੰਗ ਬਾਹਰਲੀ ਸਾਈਡ ਤੋਂ ਥੋੜਾ ਜਿਹਾ ਖਰਾਬ ਹੋਇਆ ਪਿਆ ਸੀ ਕਿਉਂਕਿ ਆਪਾਂ ਨੂੰ ਪਤਾ ਹੀ ਹੈ ਜੀ ਜਦੋਂ ਮੀਂਹ ਵਗੈਰਾ ਪੈਂਦਾ, ਮੀਂਹ ਪੈਂਦਾ, ਧੂੜ ਤੱਪਾ ਆਉਂਦਾ ਤੇ ਹਨੇਰੀਆਂ ਵਗੈਰਾ ਚੱਲਦੀਆਂ, ਮੀਂਹ ਪੈ ਕੇ ਬਾਅਦ ਚ ਧੁੱਪ ਇੱਕਦਮ ਨਿਕਲ ਜਾਂਦੀ ਹੈ ਤੇ ਰੰਗ ਤੇ ਬਾਹਰੋਂ ਬਹੁਤ ਇਫੈਕਟ ਪੈਂਦਾ ਹੈਗਾ। ਤੇ ਬਾਹਰੋਂ ਤਾਂ ਥੋੜਾ ਜਿਹਾ ਆਪਾਂ ਨੂੰ ਖਰਾਬ ਮਿਲੂਗਾ ਪਰ ਅੰਦਰੋਂ ਰੰਗ ਪੂਰਾ ਵਧੀਆ ਪਿਆ, ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਜੀ, ਤੁਹਾਨੂੰ ਅੰਦਰੋਂ ਮੈਂ ਦਿਖਾ ਵੀ ਰਿਹਾ। ਤੇ ਸਾਰਾ ਕੁਝ ਜੋੜੀਆਂ ਜੁੜੀਆਂ ਸਾਰੀਆਂ ਲੱਗੀਆਂ ਹੋਈਆਂ ਨੇ, ਬਾਥਰੂਮ ਸਾਰੇ ਆਪਾਂ ਨੂੰ ਕੰਪਲੀਟਡ ਮਿਲ ਜਾਣਗੇ।
ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਜਗ੍ਹਾ ਦੱਸ ਦਿੰਦਾ ਜੀ। ਜਗ੍ਹਾ ਆਪਾਂ ਨੂੰ ਚੌਦਾਂ ਬਿਸਵੇ ਮਿਲੂਗੀ, ਚੌਦਾਂ ਬਿਸਵੇ ਜਗ੍ਹਾ ਤੇ ਮਰਲਿਆਂ 'ਚ ਤੁਸੀਂ ਆਪੇ ਦੇਖ ਲਓ ਕਿੰਨੇ ਮਰਲੇ ਬਣਦੇ ਆ, ਕਿੰਨੇ ਗਜ਼ ਬਣਦੇ ਆ, ਬਿਸਵਿਆਂ 'ਚ ਇਹਨਾਂ ਨੇ ਦੱਸਿਆਗਾ। ਤੇ ਚੌਦਾਂ ਬਿਸਵੇ ਬਹੁਤ ਜ਼ਿਆਦਾ ਡਬਲ ਜਗ੍ਹਾ ਹੋ ਜਾਂਦੀ ਹੈ ਜੀ। ਬਾਕੀ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਆ ਚੌਦਾਂ ਬਿਸਵੇ 'ਚ ਬਣੀ ਹੋਈ ਹੈ ਤੇ ਆਪਣੇ ਕੋਲੇ ਸੰਗਰੂਰ ਡਿਸਟ੍ਰਿਕਟ ਚੋਂ ਪਹੁੰਚੀ ਹੈ ਜੀ। ਸੰਗਰੂਰ ਇਹਨਾਂ ਨੂੰ ਡਿਸਟ੍ਰਿਕਟ ਲੱਗਦਾ ਜੀ। ਇਹ ਜਿਹੜੀ ਕੋਠੀ ਹੈ ਜੀ baba ji ਦੀ ਪੁਰਾਣੀ ਕੋਠੀ ਹੈ ਇਹ, ਤੇ ਉਹਨਾਂ ਨੇ ਪਹਿਲਾਂ ਸੇਲ ਕਰਤੀ ਸੀਗੀ ਤੇ ਜਿਹੜੇ ਹੁਣ ਮਾਲਕ ਆਪ ਰਹਿੰਦੇ ਆ ਉਹਨਾਂ ਨੇ ਵੀ ਹੁਣ ਸੇਲ ਕਰਨੀ ਹੈ। ਤੇ ਜੇ ਕਿਸੇ ਨੇ ਖਰੀਦਣੀ ਹੈ, ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ ਮਿਲ ਗਿਆ ਹੋਊਗਾ, ਸਕਰੀਨ ਤੇ ਆਪਾਂ ਦੇ ਦਿੰਨੇ ਆ, ਉਹਨਾਂ ਨਾਲ ਤੁਸੀਂ ਗੱਲਬਾਤ ਕਰ ਲਿਓ। ਬਾਕੀ dhadrian ਪਿੰਡ ਦੇ ਵਿੱਚ ਕੋਠੀ ਬਣੀ ਹੋਈ ਹੈ, ਤੁਸੀਂ dhadrian ਪਿੰਡ ਜਾ ਕੇ ਵੀ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਦੇਖਣੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਤੁਸੀਂ ਮਾਲਕ ਨਾਲ ਗੱਲ ਖੁੱਲ੍ਹ ਕੇ ਕਰਕੇ ਤੇ ਖਰੀਦ ਸਕਦੇ ਹੋ ਜੀ। ਬਾਕੀ ਕੀ ਕੁਝ ਬਣਿਆ ਹੋਇਆ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ, ਸਾਰਾ ਕੁਝ ਤੁਹਾਨੂੰ ਮੈਂ ਦਿਖਾਤਾ। ਤੇ ਨੀਚੇ ਆਪਾਂ ਨੂੰ ਚਾਰ ਤਾਂ ਰੂਮ ਮਿਲ ਜਾਣਗੇ ਜੀ, ਪੀਓਪੀ ਵਗੈਰਾ ਕੀਤੀ ਹੋਈ ਹੈ, ਰੰਗ ਰੋਗਨ ਸਾਰਾ ਜੀ। ਦੋ ਬਾਥਰੂਮ ਆਪਾਂ ਨੂੰ ਮਿਲ ਜਾਣਗੇ, ਡਬਲ ਕਿਚਨ ਹੈ ਜੀ ਤੇ ਕੱਪ ਬੋਰਡ ਵਗੈਰਾ ਬਣੇ ਹੋਏ ਨੇ, ਉਹ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ ਸੀਗਾ। ਤੇ ਬਾਹਰੋਂ ਵੀ ਤੁਹਾਨੂੰ ਮੈਂ ਦਿਖਾ ਦੇਣਾ ਜੀ, ਬਾਹਰੋਂ ਵੀ ਪੂਰੀ ਵਧੀਆ ਕੋਠੀ ਹੈ ਜੀ, ਸਾਰਾ ਕੁਝ ਅਲੱਗ-ਅਲੱਗ ਬਣਿਆ ਹੋਇਆ ਜਿਵੇਂ ਕਿ ਤੁਹਾਨੂੰ ਮੈਂ ਦਿਖਾ ਰਿਹਾ ਜੀ। ਤੇ ਬਾਹਰਲੀ ਸਾਈਡ ਸ਼ਟਰ ਵਗੈਰਾ ਲੱਗੇ ਹੋਏ ਨੇ, ਮੇਨ ਗੇਟ ਪੂਰਾ ਵਧੀਆ ਜੀ, ਜਗ੍ਹਾ ਪੂਰੀ ਖੁੱਲੀ ਡੁੱਲੀ ਆ। ਕੋਠੀ ਦੀ ਜਗ੍ਹਾ ਇੱਕ ਪਾਸੇ ਰਹਿ ਜਾਂਦੀ ਹੈ ਜੀ, ਕੋਠੀ ਇੱਕ ਪਾਸੇ ਰਹਿ ਜਾਂਦੀ ਹੈ, ਕੋਠੀ ਦੇ ਸਾਈਡ 'ਚ ਵੀ ਕਾਫੀ ਜਗ੍ਹਾ ਹੈ। ਬਾਕੀ ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰੋਂ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਤੇ ਤੁਹਾਨੂੰ ਐਸਟੀਮੇਟ ਲੱਗ ਗਿਆ ਹੋਊਗਾ ਵੀ ਚੌਦਾਂ ਬਿਸਵੇ ਜਗ੍ਹਾ ਬਹੁਤ ਜ਼ਿਆਦਾ ਹੋ ਜਾਂਦੀ ਆ। ਤੇ ਰੇਟ ਇਹਨਾਂ ਨੇ ਡਿਮਾਂਡ ਪਾਈ ਆ, ਰੇਟ ਕੋਈ ਫਿਕਸ ਨਹੀਂ ਹੈਗਾ, ਉੱਪਰ ਨੀਚੇ ਬਹਿ ਕੇ ਹੋ ਜਾਊਗਾ। ਮਾਲਕ ਕਹਿੰਦੇ ਆ ਜਾਓ ਤੁਸੀਂ, ਜੇ ਕਿਸੇ ਨੇ ਦੇਖਣੀ ਹੈ ਗੱਲਬਾਤ ਬਹਿ ਕੇ ਕਰ ਲਾਂਗੇ। ਤੇ ਤੀਹ ਲੱਖ ਰੁਪਈਆ ਮੰਗ ਇਹਨਾਂ ਨੇ ਪਾਈ ਹੈ ਜੀ, ਤੀਹ ਲੱਖ ਇੱਕ ਵਾਰੀ ਕਿਹਾ, ਬਾਕੀ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਪੂਰਾ ਕਰ ਲਾਂਗੇ ਜੀ। ਬਾਹਰਲੀ ਸਾਈਡ ਵੀ ਆਪਾਂ ਨੂੰ ਬਾਥਰੂਮ ਵਗੈਰਾ ਮਿਲ ਜੂਗਾ ਤੇ ਬੈੱਡ ਆਪਾਂ ਨੂੰ ਖੁੱਲ੍ਹਾ ਡੁੱਲਾ ਪੂਰਾ ਮਿਲੂਗਾ ਜੀ। ਕੋਠੀ ਦੇ ਮੂਹਰੇ ਛੋਟਾ ਜਿਹਾ ਮਾਰਬਲ ਵਾਲਾ ਵਿਹੜਾ ਅਲੱਗ ਤੋਂ ਮਿਲੂਗਾ ਤੇ ਬਾਹਰਲਾ ਪੱਕਾ ਵਿਹੜਾ ਆਪਾਂ ਨੂੰ ਅਲੱਗ ਤੋਂ ਮਿਲੂਗਾ ਜੀ। ਤੇ ਸਾਰਾ ਕੁਝ ਤੁਹਾਨੂੰ ਮੈਂ ਦਿਖਾਈ ਦਿੱਤਾ। ਬਾਕੀ ਬਾਹਰਲਾ ਜਿਹੜਾ ਬਾਥਰੂਮ ਹੈ ਉਹ ਤੁਸੀਂ ਦੇਖੋ ਜੀ, ਪੂਰਾ ਖੁੱਲ੍ਹਾ ਡੁੱਲਾ ਪੂਰਾ ਵੱਡਾ ਹੈਗਾ ਤੇ ਸਾਰਾ ਕੁਝ ਤੁਸੀਂ ਦੇਖ ਲਿਆ। ਤੇ ਜੇ ਕਿਸੇ ਨੇ ਜਾ ਕੇ ਦੇਖਣੀ ਹੈ ਕੋਠੀ, ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਹੈ ਤਾਂ ਜਿਹੜਾ ਮੋਬਾਈਲ ਨੰਬਰ ਹੈ ਜੀ ਮਾਲਕ ਦਾ ਉਹ ਤੁਸੀਂ ਨੋਟ ਕਰ ਲਓ, ਇੱਕ ਇੱਕ ਚਾਰ ਉਣਹੱਤਰ ਬਾਈ ਜ਼ੀਰੋ ਤੇਰਾਂ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦੇਣਾ, ਇਕਿਆਸੀ ਚਾਰ ਸੌ ਉਣਹੱਤਰ ਬਾਈ ਜ਼ੀਰੋ ਤੇਰਾਂ। ਜੇ ਗੱਲਬਾਤ ਕਰਨੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਤੁਸੀਂ ਆਪੇ ਕਰ ਲਿਓ ਜੀ। ਬਾਕੀ ਕੋਠੀ ਦੀ ਵੀਡੀਓ ਤੁਸੀਂ ਦੇਖ ਲਈ ਪੂਰੀ ਤੇ ਜਾਣਕਾਰੀ ਵੀ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ ਕੀ ਕੁਝ ਬਣਿਆ ਹੋਇਆ ਹੈ। ਉੱਪਰ ਵੀ ਕਿਚਨ ਦੀ ਜਗ੍ਹਾ ਹੈਗੀ ਆ, ਉੱਪਰ ਵੀ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ, ਪੱਥਰ ਪੁੱਥਰ ਵਧੀਆ ਲੱਗਿਆ ਹੋਇਆ ਤੇ ਸਾਰਾ ਕੰਮ ਮਤਲਬ ਕਿ ਟੋਟਲ ਵਧੀਆ ਹੈ ਜੀ। ਰੇਟ ਹੋ ਜਾਊਗਾ, ਰੇਟ 'ਚ ਕਟੌਤੀ ਹੋ ਜੂਗੀ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ ਤੁਹਾਨੂੰ ਮੈਂ ਦਿਖਾਈ ਦਿੱਤਾ, ਵੀਡੀਓ ਸਕਰੀਨ ਤੇ ਚੱਲ ਰਹੀ ਹੈ। ਤੇ ਮੈਨੂੰ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਕੋਠੀ ਕਿਵੇਂ ਦੀ ਲੱਗੀ, ਕੋਠੀ ਦਾ ਰੇਟ ਕਿਵੇਂ ਦਾ ਲੱਗਿਆ, ਵੱਧ ਘੱਟ ਸਾਰਾ ਕੁਝ ਜੋ ਵੀ ਤੁਹਾਡੇ ਦਿਲ 'ਚ ਹੈਗਾ ਕਮੈਂਟ 'ਚ ਦੱਸ ਦਿਆ ਕਰੋ ਜੀ। ਤੇ ਨਾਲ ਦੀ ਨਾਲ ਮੈਨੂੰ ਵੀ ਸਾਰਾ ਕੁਝ ਪਤਾ ਲੱਗਦਾ ਰਹਿੰਦਾ ਹੈ ਤੁਸੀਂ ਕਿਵੇਂ ਕੁਝ ਕਹਿੰਦੇ ਹੋ ਤੇ ਕਿਹੜੇ ਏਰੀਏ 'ਚ ਕਿਹੋ ਜਿਹਾ ਰੇਟ ਚੱਲਦਾ ਹੈਗਾ। ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਮੈਂਟਾਂ 'ਚ ਲਿਖਿਆ ਲਾਜ਼ਮੀ ਕਰੋ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਜੀ, ਪਸੰਦ ਆਈ ਹੈ, ਤਾਂ ਤੁਹਾਨੂੰ ਨੀਚੇ ਇੱਕ ਲਾਈਕ ਦਾ ਬਟਨ ਮਿਲੂਗਾ, ਲਾਈਕ ਵੀਡੀਓ ਨੂੰ ਲਾਜ਼ਮੀ ਕਰ ਦਿਓ। ਤੇ ਇਸੇ ਤਰ੍ਹਾਂ ਦੀ ਤੁਸੀਂ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਹਰ ਏਰੀਆ 'ਚੋਂ ਕੋਠੀ, ਘਰ, ਮਕਾਨ ਹਰ ਚੀਜ਼ਾਂ ਆਈਆਂ ਪਈਆਂ। ਜੇ ਤੁਹਾਨੂੰ ਹਰ ਰੋਜ਼ ਵੀਡੀਓ ਦੇਖਣੀ ਆ, ਤੁਹਾਡੇ ਏਰੀਆ 'ਚ ਕੋਠੀ, ਘਰ, ਮਕਾਨ ਤੁਸੀਂ ਦੇਖਣਾ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਲਾਜ਼ਮੀ ਜ਼ਰੂਰ ਦੱਬ ਦਿਓ ਯਾਦ ਕਰਕੇ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲ ਵੀ ਕਿਸੇ ਵੀ ਏਰੀਆ 'ਚ ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ, ਤਾਂ ਤੁਹਾਨੂੰ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਦਾ, ਕੋਈ ਕਮਿਸ਼ਨ ਖਰਚਾ ਵਰਚਾ ਆਪਾਂ ਕਿਸੇ ਤਰ੍ਹਾਂ ਦਾ ਕੁਝ ਨਹੀਂ ਕਰਦੇ। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਤੇ ਛੇਤੀ ਤੋਂ ਛੇਤੀ ਆਪਣੇ ਕੋਲੇ ਭੇਜ ਦਿਆ ਕਰੋ ਤੇ ਫ੍ਰੀ 'ਚ ਤੁਹਾਡੀ ਐਡ ਲੱਗ ਜਾਊਗੀ। ਜੇ ਕੁਛ ਤੁਸੀਂ ਪੁੱਛਣਾ ਐਡ ਕਰਾਉਣ ਬਾਰੇ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ ਆਪਣੇ ਵੱਟਸਅੱਪ ਨੰਬਰ ਤੇ। ਮੈਸੇਜ ਕਰਨ ਨਾਲੋਂ ਚੰਗਾ ਤੁਸੀਂ ਆਪਣੇ ਕੋਲੇ ਬਸ ਵੀਡੀਓ ਬਣਾ ਕੇ ਭੇਜ ਦਿਓ। ਬਾਕੀ ਜੇ ਕੁਛ ਕਮੀ ਪੇਸ਼ੀ ਲੱਗੀ ਤਾਂ ਤੁਹਾਨੂੰ ਮੈਂ ਫੋਨ ਕਰ ਲੂੰਗਾ ਜੀ।